ਮਹਕੋਕੀ ਕਾਲਸਾ ਮਹਕੋਕੀ ਫਤੇ ਮੈਂ ਪੰਥੀ ਦਾ ਦਾਸ ਸਿਮਰਜੀਤ ਸਿੰਘ ਮਾਣ ਅੱਜ ਆਪਣੇ ਪਿੰਡ ਕਿਨਾ ਹਰਨਾਮ ਸਿੰਘ ਤੋਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰ ਰਿਹਾ ਹਾਂ 6 ਤਰੀਕ ਨੂੰ ਜਿਹੜੀ ਪਰਤੋਂ ਜੂਨ ਦੀ 6 ਤਰੀਕ ਹੈ ਉਸ ਤਰੀਕ ਨੋਕਾ ਲੋਕਾਂ ਦਾ ਦਿਵਸ ਆਪਾਂ ਸਾਦੇ ਹਾਂ ਕਿਉਂਕਿ ਕੇ ਹਿੰਦੂਤਵਾ ਸਰਕਾਰ ਨੇ ਉਸ ਦਿਨ ਸਿੱਖ ਧਰਮ ਦੇ ਉੱਤੇ ਬਹੁਤ ਭਾਰੀ ਜ਼ੁਲਮ ਕੀਤਾ ਹੈ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਹੈ ਸਿਰਫ ਇੰਡੀਆ ਦੀ ਫੌਜ ਨਾਲ ਨਹੀਂ ਪਰ ਸੋਵੀਅਤ ਯੂਨੀਅਨ ਦੀ ਫੌਜ ਵੀ ਭਲਾਈ ਤੇ ਬ੍ਰਿਟਾਨੀਆ ਦੀ ਵੀ ਫੌਜ ਭਲਾਈ ਪਰ ਸੰਤ ਜਨਰਲ ਸਿੰਘ ਢੰਡਰ ਵਾਲਿਆਂ ਨੇ ਦਰਬਾਰ ਸਾਹਿਬ ਦੀ ਪੂਰੀ ਰੱਖਿਆ ਕਰਦਿਆਂ ਹੋਇਆਂ 72 ਘੰਟੇ ਦੁਨੀਆ ਦੀਆਂ ਸਭ ਪਰਮਾਣੂ ਹਥਿਆਰਾਂ ਨਾਲ ਜਾਂ ਤੁਰਿਆ ਫੋਜਨੂ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਣ ਦਿੱਤਾ ਤੇ ਖੁਦ ਵੀ ਸਾਂਤ ਜਨੈਲ ਸਿੰਘ ਭਿੰਡਰਾਵਾਲੇ ਸ਼ਹੀਦ ਹੋ ਗਏ ਉਹਨਾਂ ਦੀ ਛਾਤੀ ਦੇ ਉੱਤੇ 72 ਗੋਲੀਆਂ ਲੱਗੀਆਂ ਹੋਈਆਂ ਸਿਕੀਆਂ ਜਿੱਥੇ ਨਿਸ਼ਾਨ ਸਾਹਿਬ ਦਰਬਾਰ ਸਾਹਿਬ ਦੇ ਕਾਲਪਤਖਬ ਸਾਹਿਬ ਦੇ ਵਿਚਾਲੇ ਸਾਡੇ ਹੈ ਗਈ ਹੈ ਉੱਥੇ ਗਿਆਕੀ ਸੰਤਾਨੇ ਸਾਹ ਹਰਤਾਂ ਦਿੱਤੀਆਂ ਨੇ ਜੀ ਸੋ 63 ਬਾਕੀ ਲੁਕਰ ਅਦੇਸ ਸਾਡੀ ਕੌਮ ਦੇ ਲਈ ਬਹੁਤ ਉੱਤਮ ਹੈ ਤੇ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਤੁਸੀਂ ਸਾਰਿਆਂ ਨੇ ਉੱਥੇ ਹਾਜ਼ਰੀ ਦੇਣੀ ਹੈ ਕਿਉਂ ਕਰਕੇ ਇਹੋ ਜਿਹਾ ਜ਼ਬਰ ਵਜਨ ਕਦੇ ਹੋਇਆ ਨਹੀਂ ਹੈ ਜਦੋਂ ਪਹਿਲੀ ਵਾਰੀ 1762 ਦੇ ਵਿੱਚ ਐਮਹ ਸ਼ਾ ਅਬਦਾਲੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਤਾਂ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਉੱਥੇ ਜਾ ਕੇ ਉਹਦਾ ਮੁਕਾਬਲਾ ਕੀਤਾ ਤੇ ਆਪਣੀ ਕੁਰਬਾਨੀ ਦਿੱਤੀ ਦੂਜੀ ਵਾਰੀ ਜਦੋਂ ਇੰਦਰਾ ਗਾਂਧੀ ਤੇ ਹਿੰਦ ਫੌਮਤ ਨੇ ਹਮਲਾ ਕੀਤਾ ਤੇ ਸੰਤ ਜਨੈਲ ਸਿੰਘ ਭੰਗੜਾਵਾਲਾ ਨੇ ਪੂਰਾ ਮੁਕਾਬਲਾ ਕੀਤਾ ਤੇ ਆਪਣੀ ਸ਼ਹਾਦਤ ਦਿੱਤੀ ਉਹਨਾਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦੂ ਦੀ ਹਕੂਮਤ ਇਸ ਦੀ ਫੌਜ ਦਰਬਾਰ ਸਾਹਿਬ ਦੇ ਵਿੱਚ ਆਉਗੀ ਤਾਂ ਖਾਨਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ ਬਹੁਤ ਸਾਰੇ ਲੋਕ ਜਿਹੜੇ ਸੰਤਾਂ ਨੂੰ ਕਹਿੰਦੇ ਸੀਗੇ ਕਿ ਤੁਹਾਡੇ ਨਾਲ ਹੀ ਸ਼ਹੀਦ ਹੋਵਾਂਗੇ ਉਹ ਇੱਕ ਗੱਲ ਸੰਤਾਂਦੀ ਨੂੰ ਬਿੰਦੂ ਫੋਲ ਛੱਡ ਕੇ ਅੱਜ ਆਰਾਮ ਦੇ ਵਿੱਚ ਹਕੂਮਤ ਦੇ ਨਾਲ ਰੜ ਕੇ ਸਰਕਾਰ ਦੇ ਝੂਕੇ ਲੈ ਰਹੇ ਆ। ਸੋ ਅਟਲ ਤੱਕ ਸਾਫ ਜੋਤੇ ਆਪਣੇ ਪਹੁੰਚਣਾ ਹੈ। ਆਮਨ ਪ੍ਰਸੰਤ ਰਿਕੇ ਦੇ ਨਾਲ ਵਾਹਿਗੁਰੂ ਵਾਹਿਗੁਰੂ ਕਰਦੇ ਆਂ ਔਰ ਉਥੇ ਜਿਹੜੀ ਵੀ ਕਾਰਵਾਈ ਹੈ ਉਸ ਨੂੰ ਸੁਣਨਾ ਤੇ ਸਿੰਘਾਂ ਨੂੰ ਸਰਕਾਰ ਜੀਆਂ ਪੇਟ ਕਰਦੀਆਂ ਹੈ ਜੀਆਂ ਮੈਂ ਆਸ ਕਰਦੇ ਆਂ ਕਿ ਆਪਾਂ ਸਾਰੇ ਇਕਜੁੱਟ ਹੋ ਕੇ ਇਹ ਦਿਨ ਮਨਾਵਾਂਗੇ ਕਿਉਂ ਕਰਕੇ 6 ਜੂਨ ਦਾ ਦਿਨ ਸਾਡੀ ਪਾਰਟੀ ਨੇ ਬਹੁਤ ਜਦੋਜਹਿਦ ਕਰਕੇ ਲਈ ਹੈ ਬਾਗਲਾਂ ਦੇ ਕੋਲੇ ਵਰਦਵਰਾ ਕਮੇਟੀ ਦਾ ਕਬਜ਼ਾ ਸੀ ਔਰ ਦੇ ਖੇਤੀ ਖੇਤੀ ਸਨ ਦੇ ਨਹੀਂ ਸੀ ਦੰਡੇ ਕਿ ਇੱਥੇ ਅਸੀਂ ਘੱਲੂ ਘਰਾ ਦਿਵਸ ਹਰੇਕ ਸਾਥ ਮਨਾਇਆ ਕਰੀਏ ਤੇ ਇਹ ਜਿਹੜਾ ਹੱਕ ਅਸੀਂ ਪ੍ਰਾਪਤ ਕੀਤਾ ਹੈ ਇਸ ਹੱਕ ਦੇ ਉੱਤੇ ਆਪਾਂ ਨੇ ਹੁਣ ਵਾਅਦਾ ਪੂਰਾ ਕਰਨਾ ਹੈਗਾ ਔਰ ਬਿਲਕੁਲ ਆਪਣੀ ਪਸੰਦ ਤਰੀਕੇ ਦੇ ਨਾਲ ਕੋਈ ਜਿਦ ਨਹੀਂ ਕਰਨੀ ਕੋਈ ਝਗੜਾ ਨਹੀਂ ਕਰਨਾ ਕੋਈ ਰਾਂਭਾ ਨਹੀਂ ਦੇਣਾ ਜੋ ਕਰਕੇ ਇਹ ਦਿਨ ਅਲੰਬੇ ਦਾ ਜਾਂ ਹੋਰ ਕੋਈ ਗੱਲ ਕਰਨ ਦਾ ਨਹੀਂ ਹੈ ਇਹ ਕੁਰਬਾਨੀ ਦਾ ਦੇਣਾ ਹੈ ਜਿੱਦ ਤੱਕ ਆਪਾਂ ਨੇ ਆਪਣੇ ਸਿੱਖਾਂ ਨੂੰ ਸਤਾਂ ਧਰਿਆ ਦੇਣੀ ਹੈ ਵਿੱਚੇ ਬੀਪੀਆਂ ਬੱਚੇ ਬਜ਼ੁਰਗ ਇੱਕ ਸਿੱਧ ਬਾਹ ਪੀਤੇ ਗਏ ਹਿੰਦੂ ਤੋਂ ਆਦੀ ਹਕੂਮਤ ਲੈ ਸੋ ਆਸ਼ ਕਰਦੇ 63 ਨੂੰ ਤੜਲੇ ਹੋ ਕੇ ਆਪਾਂ ਦਰਬਾਰ ਸਾਹਿਬ ਪਹੁੰਚਾਂਗੇ ਔਰ ਇਸ ਜਿੰਨ ਨੂੰ ਮਨਾਵਾਂਗੇ ਜੀਤ ਨਾਲ ਦੁਨੀਆਂ ਨੂੰ ਪਤਾ ਲੱਗੇ ਕਿ ਸਿੱਖ ਇੱਕ ਨੇ ਜੇ ਅਜੇ ਤੱਕ ਵੀ ਇਹਨਾਂ ਦਾ ਰੋਸ ਗਿਆ ਨਹੀਂ ਕਿਉਂ ਕਰਕੇ ਅਜੇ ਤੱਕ ਇਹਨਾਂ ਨੂੰ ਇਨਸਾਫ ਸਿੱਖਾ ਨੂੰ ਨਹੀਂ ਮਿਲਿਆ ਜਿੰਨਾ ਛੇ ਅਸੀਂ ਆਜ਼ਾਦ ਨਹੀਂ ਹੁੰਦੇ ਉਹਨਾਂ ਛੇ ਆਪਣੀ ਧੀਰੀ ਕੋਹਮੇ ਸੁਰੱਖਿਤ ਨਹੀਂ ਰਹਿ ਸਕਦੀ ਔਰ ਹਮੇਸ਼ਾ ਇਹਦੇ ਉੱਤੇ ਹਮਲੇ ਹੁੰਦੇ ਰਹਿਣਗੇ ਤਾਂ ਛੇ ਤਰੀਕ ਨੂੰ ਆ ਕੇ ਆਪਾਂ ਇਸ ਦਿਨ ਨੂੰ ਮਨਾਈਏ ਔਰ ਇਸ ਨੂੰ ਮੁਕੰਮਲ ਕਰੀਏ ਸਫਲ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ